ਵੇਖੋ। ਕਿਸਾਨ ਵੀਰੋ, ਆਜੋ ਤੁਹਾਨੂੰ ਬੀਜ ਨੂੰ ਦਵਾਈ ਲੱਗਦੀ ਵਿਖਾਉਣੇ ਆ। ਕਣਕ ਦੀ ਬਿਜਾਈ ਦੇ ਵਿੱਚ ਜਿਹੜਾ ਬੀਜ ਆ ਉਹ ਸੋਧਣਾ ਬੜਾ ਜ਼ਰੂਰੀ ਆ। ਮੈਂ ਥੋੜ੍ਹਾ ਥੋੜ੍ਹਾ ਰੱਖ ਬਸ, ਢੱਕਣ ਖੋਲ੍ਹ ਲਾ ਭਾਵੇਂ, ਢੱਕਣ ਖੋਲ੍ਹ ਕੇ ਪਾਸੇ ਕਰ, ਬਸ ਥੋੜ੍ਹਾ ਥੋੜ੍ਹਾ ਪਾਈ ਜਾ ਇਹਦੇ 'ਚ, ਥੋੜ੍ਹਾ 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 ਧਾਰ ਜਿਹੀ ਬਣ ਥੋੜ੍ਹੀ ਥੋੜ੍ਹੀ। ਹਾਂ ਹਾਂ ਹਾਂ, ਵੇਖੋ ਇਹਦੇ ਨਾਲ ਨਾ ਮਸ਼ੀਨ ਨਾਲ ਕੱਲਾ ਕੱਲਾ ਦਾਣਾ ਜਿਹੜਾ ਸੋਧਿਆ ਜਾਂਦਾ ਤੇ ਬੀਜ ਦੀ ਸੋਧ ਕਿਸਾਨ ਵੀਰੋ ਕਰਨੀ ਬੜੀ ਜ਼ਰੂਰੀ ਹੈ। ਸਿਉਂਕ ਵਾਸਤੇ ਆਪਾਂ ਥਾਇਆਮਥਾਕਸਮ 1 ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਕਰੂਜ਼ਰ ਨਾਂ ਦੀ ਆਉਂਦੀ ਜਿਹੜੀ, ਉਹ ਵੀ ਵਰਤ ਸਕਦੇ ਹਾਂ, ਜਾਂ 4 ml ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਕਲੋਰੋ 20 ਪਾਵਰ ਵਾਲੀ, ਜਾਂ ਜਿਹੜੀ 2 ml ਆ ਇਹਦੇ 'ਚ ਹੁੰਦਾ ਇਮੀਡਾਕਲੋਪ੍ਰਿਡ ਪਲੱਸ ਹੈਕਸਾਕੋਨਾਜ਼ੋਲ ਨਿਊਨਿਕਸ ਦੇ ਨਾਂ 'ਤੇ ਆਉਂਦੀ ਹੈ, ਇਹ 2 ml ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ। ਇਹ ਤਿੰਨ ਦਵਾਈਆਂ ਆਪਾਂ ਸਿਉਂਕ ਵਾਸਤੇ ਕਿਸਾਨ ਵੀਰੋ ਵਰਤ ਸਕਦੇ ਹਾਂ। ਜਿੱਥੇ ਤੁਹਾਡੇ ਖੇਤ ਰੇਤਲੇ ਆ ਜਾਂ ਤੁਹਾਨੂੰ ਲੱਗਦਾ ਵੀ ਸਿਉਂਕ ਦੀ ਜਿਹੜੀ ਆ ਸਮੱਸਿਆ ਆ ਸਕਦੀ ਹੈ, ਉੱਥੇ ਤੁਸੀਂ ਇਹ ਦਵਾਈਆਂ ਤਿੰਨਾਂ 'ਚ ਕੋਈ ਵੀ ਵਰਤ ਸਕਦੇ ਹੋ। ਅਤੇ ਜਿਹੜਾ ਉੱਲੀ ਨਾਸ਼ਕ ਹੈ ਸਾਡਾ, ਜਿਹੜਾ ਸਿੱਟੇ ਦੀ ਕਾਂਗਿਆਰੀ ਜਾਂ ਪੱਤਿਆਂ ਦੀ ਕਾਂਗਿਆਰੀ ਵਾਸਤੇ ਆ, ਜਿਹਨੂੰ ਆਪਾਂ ਲਾਲ ਦਵਾਈ ਜਿਹੜੀ ਅਸੀਂ ਆ ਲਾਉਣੇ ਪਏ ਆ, ਇਹ ਬੜੀ ਜ਼ਰੂਰੀ ਆ ਕਿਸਾਨ ਵੀਰੋ। 13 ml ਟੈਬੂਕੋਨਾਜ਼ੋਲ ਜਿਹੜੀ 6 FS power ਦੀ ਆਉਂਦੀ ਓਰੀਅਸ ਦੇ ਨਾਂ ਦੀ, ਉਹ ਪ੍ਰਤੀ 40 ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਤੇ ਜਾਂ 40 ਗ੍ਰਾਮ ਆ ਜਿਹੜੀ ਆਪਣੀ 2 DS ਜਿਹੜੀ ਕੱਲੀ ਟੈਬੂਕੋਨਾਜ਼ੋਲ ਆਉਂਦੀ ਹੈ, ਉਹ ਵੀ ਪ੍ਰਤੀ 40 ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਜਾਂ ਇਹਨਾਂ ਦੋਵਾਂ ਤੋਂ ਅਲੱਗਾ ਵੀਟਾਵੈਕਸ ਪਾਵਰ ਵੀ ਤੁਸੀਂ ਵਰਤ ਸਕਦੇ ਹੋ। ਦੋ ਪਾਵਰਾਂ ਆਉਂਦੀਆਂ ਉਹਦੀ, 120 ਗ੍ਰਾਮ ਇੱਕ ਦੀ ਮਾਤਰਾ ਵਾ ਤੇ 80 ਗ੍ਰਾਮ ਇੱਕ ਦੀ ਮਾਤਰਾ ਵਾ। ਤੇ ਇਹਦੇ ਤੋਂ ਬਾਅਦ ਤੁਸੀਂ ਜੀਵਾਣੂ ਖਾਦ ਵੀ ਕਿਸਾਨ ਵੀਰੋ ਵਰਤ ਸਕਦੇ ਹੋ, ਜਿਹਦਾ ਟੀਕੇ ਦੀ ਪਿੱਛੇ ਜੇ ਤੁਹਾਨੂੰ ਵੀਡੀਓ ਵੀ ਪਾਈ ਹੈ 500 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਆਹ ਕਲੋਰੋ ਆਹ ਨਹੀਂ ਨਹੀਂ, ਆਹ ਕਲੋਰੋ ਆਹ ਵਾ, ਬਸ ਇਹਨੂੰ ਥੋੜ੍ਹਾ ਜਿਹਾ ਹੀ, ਥੋੜ੍ਹਾ ਹੀ ਲਾਉਣੇ ਆ। ਕਲੋਰੋ ਅਸੀਂ ਤਾਂ ਲਾਉਣ ਲੱਗੇ ਆ, ਜਿਹੜਾ ਬੀਜ ਅਸੀਂ ਲਾਉਣੇ ਪਏ ਆ, ਇਹ ਸਾਡੇ ਰੇਤਲੇ ਵਾਹਣ ਵਾਲਾ ਬੀਜ ਆ। ਇਹ 5 ਗੱਟੇ ਜਿਹੜੇ ਇੱਧਰ 5 ਕਿੱਲੇ ਬੀਜਣੇ ਅਸੀਂ, ਪੌਣੇ 5 ਕਿੱਲੇ। ਨਹੀਂ ਨਹੀਂ, ਖੁੱਲਿਆ ਹੋਇਆ ਯਾਰ, ਥੋੜ੍ਹਾ ਥੋੜ੍ਹਾ ਬਸ, ਪਤਲੀ ਜਿਹੀ ਧਾਰ ਮਾਨੇ ਦੀ ਬਸ, ਡੋਲੀ ਜਾਣਾ ਯਾਰ, ਬਾ ਬੜਾ ਬੜਾ। ਤੇ ਕਲੋਰੋ ਦਾ ਤਾਂ ਨਾਂ ਜਿਹਾ ਹੀ ਕੀਤਾ ਵਾ ਉਹ, ਕਿਉਂਕਿ ਰੇਤਲਾ ਵਾਹਣ ਆ। ਉਹ ਪਾਓ ਚੱਕ ਉਹ ਜਿਹੜੀ ਆ ਉਹ, ਹਾਂ, ਇਹ ਜਿਹੜਾ ਬਾਇਓ ਫਰਟੀਲਾਈਜ਼ਰ ਆ, ਇਹ ਅਸੀਂ ਜ਼ਰੂਰ ਲਾਉਣੇ ਹੁੰਦੇ ਆ। ਬਸ ਪਤਲੀ ਜਿਹੀ ਧਾਰ ਬੰਨ੍ਹ ਇਹਦੀ ਬਸ। ਨਾ ਤੁਸੀਂ ਵੇਖ ਲਓ ਕੱਲਾ ਕੱਲਾ ਜਿਹੜਾ ਵਾ ਦਾਣਾ ਜਿਹੜਾ ਲੱਗਿਆ, ਥੋੜ੍ਹੀ ਜਿਹੀ ਪਤਲੀ ਜਿਹੀ ਧਾਰ ਇਹਦੇ ਤੇ ਬਣਾ ਕੇ ਨਾ ਬਸ। ਤੁਸੀਂ ਕਿਸਾਨ ਵੀਰੋ ਵੇਖ ਸਕਦੇ ਹੋ।
ਕਿਸਾਨ ਵੀਰੋ, ਕਮਰਸ਼ੀਅਲ ਜਿਹੜੀ ਆਪਾਂ ਕਣਕ ਦੀ ਬਿਜਾਈ ਕਰਦੇ ਆ, ਉਹਦੇ ਲਈ ਬੀਜ ਦੀ ਸੋਧ ਜ਼ਰੂਰੀ ਹੈ। ਬਸ ਇਹ ਦੋ ਬਹੁਤ ਆ, ਰਹਿਣ ਦੇ। ਬੀਜ ਦੀ ਸੋਧ ਬੜੀ ਜ਼ਰੂਰੀ ਹੈ। ਬੀਜ ਦੀ ਸੋਧ ਜੇ ਆਪਾਂ ਨਹੀਂ ਕਰਦੇ ਤਾਂ ਸਾਨੂੰ ਕਈ ਵਾਰੀ ਬੜਾ ਘਾਟਾ ਝੱਲਣਾ ਪੈਂਦਾ ਅਖੀਰ ਤੇ ਜਾ ਕੇ। ਕਣਕ ਦੇ ਮਾਮਲੇ ਦੇ ਵਿੱਚ ਬੀਜ ਦੀ ਸੋਧ ਬੜੀ ਜ਼ਰੂਰੀ ਹੈ। ਜੇ ਤੁਹਾਡੇ ਖੇਤਾਂ 'ਚ ਸਿਉਂਕ ਪੈਂਦੀ ਤਾਂ ਉੱਥੇ ਕਲੋਰੋ ਵਰਗੀਆਂ ਦਵਾਈਆਂ ਵਰਤ ਸਕਦੇ ਹੋ। ਜੇ ਨਹੀਂ ਆ, ਵਧੀਆ ਵਾਹਣ ਆ, ਉੱਥੇ ਕਲੋਰੋ ਵਰਗੀਆਂ ਦਵਾਈਆਂ ਵਰਤਣ ਦੀ ਲੋੜ ਨਹੀਂ ਸਿਉਂਕ ਵਾਲੀ, ਫਿਰ ਕੱਲੀ ਆਪਾਂ ਨੂੰ ਉੱਲੀ ਨਾਸ਼ਕ ਵਰਤ ਸਕਦੇ ਹਾਂ। ਤੇ ਬੇਨਤੀ ਇਹ ਆ, ਬਾਇਓ ਫਰਟੀਲਾਈਜ਼ਰ ਜਿਹੜਾ ਕੰਸੋਰਸ਼ੀਅਮ ਹੈ ਖੇਤੀਬਾੜੀ ਯੂਨੀਵਰਸਿਟੀ 500 ਗ੍ਰਾਮ ਟੀਕਾ, ਉਹ ਜ਼ਰੂਰ ਲਾਓ। ਹਾਂ, ਇਹ ਘੋਲ ਲਾ। ਤੇ ਕਿਸਾਨ ਵੀਰੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆ ਮਸ਼ੀਨ ਆ ਜਿਹੜੀ ਆ, ਇਹ ਅੱਜ ਅਸੀਂ ਸਪੈਸ਼ਲ ਮੰਗਾਈ ਆ ਤੇ ਇਹਦੇ ਨਾਲ ਅਸੀਂ ਬੀਜ ਦੀ ਸੋਧ ਕੀਤੀ ਆ। 5 ਕੁ ਮਿੰਟਾਂ 'ਚ ਵਧੀਆ ਬੀਜ ਰਲ ਜਾਂਦਾ। ਆ ਵੇਖ ਲਓ ਤੁਸੀਂ, ਕੱਲਾ ਕੱਲਾ ਦਾਣਾ ਜਿਹੜਾ ਵਾ ਉਹ ਰਲਿਆ ਹੋਇਆ।